ਸੂਰਜ ਵਾਲੀ ਲਾਈਨ ਦਾ ਇੱਕ ਬੜਾ ਮਸ਼ਹੂਰ ਘੋੜਾ ਹੋਇਆ ਗੁਲਜ਼ਾਰ, ਤੇ ਗੁਲਜ਼ਾਰ ਦਾ ਪੁੱਤ ਹੋਇਆ ਖਲੀ ਨਾਗਰੇ ਵਾਲਾ। ਤੇ ਇਹ ਘੋੜਾ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਚੇਤਕ, ਇਹ ਖਲੀ ਨਾਗਰੇ ਵਾਲੇ ਦਾ ਪੁੱਤ ਆ। ਬੜਾ ਮਜ਼ਬੂਤ ਆ ਤੇ ਬੱਚੇ ਬਹੁਤ ਸੋਹਣੇ ਪੈਦਾ ਕਰ ਰਿਹਾ। ਤੇ ਬਾਈ ਭਿੰਦੇ ਨੇ ਬੜੇ ਲੰਮੇ ਸਮੇਂ ਬਾਅਦ ਫੇਰ ਘੋੜਾ ਲੈ ਕੇ ਆਂਦਾ ਬਾਈ ਬਰਫੀ ਦੇ ਕੋਲੋਂ, ਕਿਉਂਕਿ ਬਾਈ ਭਿੰਦੇ ਨੂੰ ਬੜਾ ਸ਼ੌਂਕ ਆ ਤੇ ਉਹਨਾਂ ਦੇ ਭਰਾ ਨੂੰ ਵੱਡੇ ਨੂੰ ਉਹਨਾਂ ਨੂੰ ਵੀ ਬੜਾ ਸ਼ੌਂਕ ਆ। ਭਾਵੇਂ ਵੀਰ ਬਾਹਰ ਰਹਿੰਦਾ, ਪਰ ਬਾਈ ਕਹਿੰਦਾ ਵੀ ਘੋੜੇ ਆਪਣੇ ਕਿੱਲੇ ਤੇ ਰਹਿਣੇ ਚਾਹੀਦੇ ਆ। ਤੇ ਘੋੜਾ ਬਹੁਤ ਚੰਗਾ ਮਜ਼ਬੂਤ ਘੋੜਾ, ਇਹਦੇ ਬੱਚੇ ਦੀ ਮੈਂ ਫੋਟੋਆਂ ਲਾਉਣਾ ਵਿੱਚ, ਤੇ ਚੰਬੀਆਂ ਘੋੜੀਆਂ ਤੇ ਬਿਲਕੁਲ ਸਪੌਟਲੈਸ ਬੱਚੇ ਦਿੱਤੇ ਆ ਇਹਨੇ, ਪੂਰੇ ਬਾਡੀਦਾਰ ਤੇ ਮਜ਼ਬੂਤ। ਕਿਉਂਕਿ ਇਸੇ ਪਿੰਡ ਦੇ ਵਿੱਚ ਦੋ ਰਿਜ਼ਲਟ ਇਹਦੇ ਖੜ੍ਹੇ ਆ, ਇੱਕ ਵਛੇਰੀ ਤੇ ਜਿਹੜੀ ਚੌਂਹਠ ਇੰਚ ਦੇ ਨੇੜੇ ਤੇੜੇ ਕੱਦ ਕਰ ਗਈ, ਤੇ ਦੂਜੀ ਵਛੇਰੀ ਅਜੇ ਛੋਟੀ ਉਹ ਤਕਰੀਬਨ ਚਾਰ ਕੁ ਮਹੀਨਿਆਂ ਦੀ, ਤੇ ਉਹ ਵੀ ਬੜੀ ਮਜ਼ਬੂਤ ਤੇ ਬਾਡੀਦਾਰ ਆ। ਚੇਤਕ ਦਾ ਪਿਓ ਖਲੀ ਨਾਗਰੇ ਵਾਲਾ ਆਪਦੇ ਟਾਈਮ ਦਾ ਪੂਰਾ ਵੱਡਾ ਘੋੜਾ ਸੀ, ਪੂਰੇ ਵੱਡੇ ਘੋੜਿਆਂ 'ਚ ਨਾਂ ਆਉਂਦਾ ਸੀ ਖਲੀ ਦਾ। ਬਾਕੀ ਤੁਸੀਂ ਸਾਹਮਣੇ ਸਟਰਕਚਰ ਦੇਖ ਲਓ ਚੇਤਕ ਦਾ, ਬਿਲਕੁਲ ਆਪਦੇ ਪਿਓ ਵਰਗਾ, ਗਰਦਨ ਪੁੱਠਾ ਪਾਠਾ ਤੇ ਸੁੰਬਾਂ ਦਾ ਬਹੁਤ ਮਜ਼ਬੂਤ ਆ। ਇਸ ਘੋੜੇ ਦੀ ਅੱਜ ਪਹਿਲੀ ਵੀਡੀਓ ਹੋਈ ਹੈ, ਘੋੜਾ ਲਾਂਚ ਕਰਤਾ, ਓਪਨ ਫੋਰ ਸਟੱਡ ਸਰਵਿਸ ਆ। ਇਹ ਬਿਲਕੁਲ ਧਨੌਲੇ ਦੇ ਨੇੜੇ ਪਿੰਡ ਪੈਂਦਾ ਭੈਣੀ ਜੱਸਾ। ਬਾਕੀ ਪ੍ਰੋਪਰ ਐਡਰੈਸ ਬਾਈ ਭਿੰਦੇ ਤੋਂ ਪੁੱਛਾਂਗੇ ਵੀਡੀਓ ਦੇ ਵਿੱਚ। ਤੇ ਇੱਕ ਮਾਰਵਾੜੀ ਜੋੜਾ ਫੋਰ ਸੇਲ ਆ, ਘੋੜੀ ਬਹੁਤ ਚੰਗੀ ਆ, ਚੰਗੇ ਮਾਰਕੇ ਦੀ ਆ, ਤੇ ਉਹਦੇ ਮਗਰ ਵਛੇਰੀ ਆ ਇੱਕ, ਉਹ ਕਾਲੇ ਕਾਂਟੇ ਦੀ ਪੋਤੀ ਆ। ਵੀਡੀਓ ਨਾਲ ਬਣੇ ਰਹੋ, ਉਹਦੀਆਂ ਫੋਟੋਆਂ ਦੇਖ ਕੇ ਤੁਸੀਂ ਬਾਈ ਭਿੰਦੇ ਨੂੰ ਫੋਨ ਲਾ ਲਿਓ। ਜਿਸ ਕਿਸੇ ਵੀਰ ਨੂੰ ਉਹ ਘੋੜੀ ਤੇ ਵਛੇਰੀ ਪਸੰਦ ਹੋਈ ਤਾਂ ਬਾਈ ਹੋ ਸਕਦਾ ਉਹ ਸੈੱਟ ਦੇ ਦੇਣ। ਆਜੋ ਹੁਣ ਬਾਈ ਭਿੰਦੇ ਤੇ ਬਾਈ ਬਰਫੀ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਤੁਹਾਨੂੰ ਘੋੜੇ ਦਿਖਾਉਂਦੇ ਹਾਂ, ਘੋੜੇ ਬਾਰੇ ਗੱਲਾਂ ਬਾਤਾਂ ਕਰਦੇ ਹਾਂ, ਤੇ ਰਿਜ਼ਲਟ ਬਹੁਤ ਚੰਗੇ ਆਏ ਆ। ਫੀਸ ਬਾਈ ਨੇ ਜਾਇਜ਼ ਰੱਖੀ ਆ, ਬਾਈ ਨੂੰ ਫੋਨ ਕਰ ਲਿਓ ਜਿਸ ਕਿਸੇ ਵੀਰ ਨੇ ਘੋੜੀ ਮਿਲਾਉਣੀ ਹੋਈ। ਤੇ ਇੱਕ ਜਿਹੜਾ ਮਾਰਵਾੜੀ ਜੋੜਾ ਕਿਸੇ ਨੂੰ ਚੰਗਾ ਲੱਗਿਆ ਤਾਂ ਵੀ ਤੁਸੀਂ ਬਾਈ ਨੂੰ ਫੋਨ ਕਰ ਲਿਓ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਿੱਤਰੋ, ਮੈਂ ਬੈਠਾ ਜੀ ਜ਼ਿਲ੍ਹੇ ਬਰਨਾਲੇ ਦੇ ਵਿੱਚ ਪਿੰਡ ਭੈਣੀ ਜੱਸਾ। ਅੱਜ ਤੁਹਾਨੂੰ ਬਹੁਤ ਚੰਗਾ ਘੋੜਾ ਦਿਖਾਉਣਾ ਮੈਨੇ ਸੂਰੇ ਵਾਲੀ ਲਾਈਨ ਦਾ। ਘੋੜੇ ਦਾ ਤੁਸੀਂ ਬੈੱਡ ਬਾਡਾ ਦੇਖ ਕੇ ਆਪ ਕਹੋਗੇ ਪੂਰਾ ਮਜ਼ਬੂਤ ਤੇ ਚੰਗਾ ਘੋੜਾ ਬਾਈ, ਤੇ ਨਾਲ ਦੋ ਰਿਜ਼ਲਟ ਵੀ ਇਸੇ ਪਿੰਡ ਦੇ ਵਿੱਚ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਬਾਕੀ ਇੱਕ ਦੋ ਜਾਨਵਰ ਜਿਹੜੇ ਮਾਰਵਾੜੀ ਫੋਰ ਸੇਲ ਵੀ ਆ, ਉਹਨਾਂ ਦੀ ਮੈਂ ਬਾਈ ਡਿਟੇਲ ਲੈ ਕੇ ਦੇਊਂਗਾ ਵੀਰ ਤੋਂ। ਮੇਰੇ ਨਾਲ ਬਾਈ ਪਰਮਿੰਦਰ ਸਿੰਘ ਬਾਈ ਭਿੰਦਾ ਤੇ ਨਾਲ ਬਾਈ ਬਰਫੀ। ਬਾਈ ਜੀ ਬਹੁਤ ਬਹੁਤ ਸਵਾਗਤ ਆ ਤੁਹਾਡਾ
ਤੁਹਾਡਾ ਵੀ
ਬਾਈ, ਤੁਹਾਡਾ ਵੀ ਪਹੁੰਚਣ ਤੇ ਇੱਥੇ ਬਹੁਤ ਬਹੁਤ ਧੰਨਵਾਦ।
ਧੰਨਵਾਦ ਬਾਈ। ਬਾਈ ਬਰਫੀ ਜਿਵੇਂ ਇਸ ਦਾ ਕੱਚਾ ਨਾਂ ਹੀ ਜਾਣਦੇ ਆ ਵੀਰੇ, ਪੱਕਾ ਨਾਂ ਕੀ ਹੈ ਵੀਰੇ ਆਪਣਾ ਜੀ?
ਪੱਕਾ ਨਾਮ ਵੀਰੇ ਮੇਰਾ ਕੁਲਪ੍ਰੀਤ ਸਿੰਘ ਹੈ।
ਕੁਲਪ੍ਰੀਤ ਸਿੰਘ, ਠੀਕ ਆ।
ਹਾਂਜੀ।
ਅਸੀਂ ਬਾਈ ਘੋੜੀਆਂ ਵਾਲੇ ਤਾਂ ਸਾਰੇ ਬਰਫੀ ਦੇ ਨਾਂ ਨਾਲ ਜਾਣਦੇ ਨੇ।
ਹਾਂਜੀ ਬਾਈ,
ਠੀਕ ਹੈ, ਠੀਕ ਆ। ਭਿੰਦੇ ਬਾਈ, ਆਪਣੇ ਘੋੜਾ ਦੇਖਿਆ ਜੀ ਆਪਣਾ ਸੂਰੇ ਵਾਲੀ ਲਾਈਨ ਦਾ ਬਾਈ, ਹਨਾ?
ਹਾਂਜੀ ਹਾਂਜੀ।
ਤੁਸੀਂ ਜਿਵੇਂ ਪਹਿਲਾਂ ਸੇ ਬਾਈ ਬਰਫੀ ਕੋਲੋਂ ਹੀ ਆਇਆ ਘੋੜਾ ਬਾਈ।
ਹਾਂਜੀ ਹਾਂਜੀ ਹਾਂ ਬਾਈ।
ਕਿੰਨਾ ਕੁ ਸਮਾਂ ਹੋ ਗਿਆ ਘੋੜੇ ਆਏ ਨੂੰ ਵੀਰੇ ਆਪਣੇ ਕੋਲੇ?
ਬਾਈ ਆਪਣੇ ਕੋਲੇ ਹੋ ਗਏ ਢਾਈ ਤੋਂ ਤਿੰਨ ਕੁ ਮਹੀਨੇ।
ਢਾਈ ਤਿੰਨ ਮਹੀਨੇ ਹੋ ਗਏ।
ਹਾਂਜੀ।
ਠੀਕ ਆ ਬਈ। ਘੋੜੇ ਦਾ ਨਾਂ ਕੀ ਹੈ ਵੀਰੇ ਆਪਣੇ?
ਉਹਦਾ ਨਾਮ ਬਾਈ ਚੇਤਕ।
ਚੇਤਕ, ਠੀਕ ਆ।
ਹਾਂਜੀ।
ਪਿਓ ਕਿਹੜਾ ਆ ਗਿਆ ਬਾਈ ਇਹਦਾ?
ਪਿਓ ਬਾਈ ਇਹਦਾ ਖਲੀ ਆ।
ਖਲੀ ਜਿਹੜਾ ਬਾਈ ਆਪਣੇ ਜੱਸੀ ਹੋਰਾਂ ਕੋਲ ਸੀ ਨਾਗਰਾ।
ਜੱਸੀ ਨਾਗਰੇ ਵਾਲੇ ਕੋਲ ਸੀ। ਹਾਂਜੀ।
ਠੀਕ ਆ ਬਾਈ, ਉਹ ਆ ਗਿਆ ਅੱਗੇ ਗੁਲਜ਼ਾਰ ਦਾ ਬਾਈ, ਹਨਾ?
ਉਹ ਆ ਗਿਆ ਗੁਲਜ਼ਾਰ ਦਾ ਬਾਈ।
ਗੁਲਜ਼ਾਰ ਦਾ ਪੋਤਾ ਆ ਗਿਆ ਇਹ ਬਾਈ।
ਹਾਂਜੀ।
ਠੀਕ ਠੀਕ ਆ ਠੀਕ ਆ ਬਾਈ। ਤੇ ਇਹਦੀ ਉਮਰ ਕਿੰਨੀ ਹੋ ਗਈ ਬਾਈ ਹੁਣ?
ਉਮਰ ਬਾਈ ਹੋਊ ਸਾਢੇ ਪੰਜ ਪੌਣੇ ਛੇ ਸਾਲ।
ਹੂੰ, ਸਾਢੇ ਪੰਜ ਪੌਣੇ ਛੇ ਸਾਲ ਹੈਗੀ ਆ ਬਈ। ਠੀਕ ਆ।
ਹਾਂਜੀ ਹਾਂਜੀ।
ਕੱਦ ਕਿੰਨਾ ਬਾਈ ਘੋੜੇ ਦਾ ਜੀ ਆਪਣੇ ਦਾ?
ਕੱਦ ਬਾਈ ਸਤਾਹਠ ਪਲੱਸ ਆ।
ਸਤਾਹਠ ਪਲੱਸ।
ਹਾਂਜੀ।
ਠੀਕ ਆ ਬਾਈ। ਤੇ ਹੁਣ ਸਟੱਡ ਸਰਵਿਸ ਇਹਦੀ ਓਪਨ ਕੀਤੀ ਆ ਬਾਈ, ਹਨਾ?
ਹਾਂਜੀ, ਓਪਨ ਆ ਜੀ।
ਠੀਕ ਆ ਬਾਈ। ਇੱਥੇ ਕਿੰਨੀਆਂ ਕੁ ਘੋੜੀਆਂ ਮਲਾਈਆਂ ਨੇ ਬਈ ਢਾਈ ਤਿੰਨ ਮਹੀਨੇ ਚ ਆ ਗਿਆ ਜਦੋਂ ਆਪਣੇ ਕੋਲ ਬਾਈ?
ਇੱਥੇ ਜੀ ਮੈਂ ਸਿਰਫ ਦੋ ਕੁ ਘੋੜੀਆਂ ਮਿਲਾਈਆਂ ਨੇ, ਕਿਸੇ ਨੂੰ ਦੱਸਿਆ ਨਹੀਂ, ਸ਼ੋਅ ਨਹੀਂ ਕੀਤਾ।
ਅੱਛਾ ਅੱਛਾ। ਠੀਕ ਠੀਕ ਆ ਬਾਈ।
ਇਹ ਘਰੇ ਹੀ ਖੜ੍ਹਾ ਜੀ। ਇਹਦੀ ਇਹਦੀ ਸੇਵਾ ਕਰਦੇ ਜੀ, ਰਾਜੀ ਕੀਤਾ।
ਠੀਕ ਆ ਠੀਕ ਆ ਠੀਕ ਠੀਕ ਆ ਬਾਈ।
ਬਸ ਹੁਣ ਦਿਖਾਇਆ ਜੀ ਕੈਮਰਾ ਹੁਣ, ਪਹਿਲਾਂ ਇਹ ਕੈਮਰੇ ਮੂਹਰੇ ਵੀ ਨਹੀਂ ਆਇਆ ਕਿਤੇ।
ਠੀਕ ਠੀਕ ਆ ਬਾਈ। ਠੀਕ ਆ ਬਾਈ, ਅੱਜ ਪਹਿਲੀ ਵੀਡੀਓ ਆ ਬਾਈ। ਹਾਂ ਪਿੰਦੇ ਬਾਈ, ਇਹ ਤੋਂ ਪਹਿਲਾਂ ਸਾਹਨ ਦਾ ਕੋਈ ਤਜਰਬਾ ਜਾਂ ਇਹ ਪਹਿਲੇ ਹੀ ਆਪਣਾ ਸਾਹਨ ਆ ਬਾਈ?
ਪਹਿਲੀ ਵੀਡੀਓ ਆ ਜੀ। ਨਹੀਂ ਬਈ, ਮੈਂ ਦੋ ਹਜ਼ਾਰ ਬਾਰਾਂ ਤੇਰਾਂ 'ਚ ਸੁਲਤਾਨ ਘੋੜਾ ਹੋਇਆ ਚੱਕ ਰੋਹੀ ਵਾਲਾ, ਉਹਦਾ ਬੱਚਾ ਦਵਾਇਆ ਸੀ ਆ ਬਾਈ ਬਰਫੀ ਨਹੀਂ ਆਪਾਂ ਨੂੰ।
ਅੱਛਾ ਬਾਈ, ਹਾਂ। ਅੱਛਾ ਬਾਈ।
ਉਹ ਪਾਲਿਆ ਜੀ, ਉਹ ਰੱਖਿਆ ਤਿੰਨ ਚਾਰ ਸਾਲ ਅਤੇ ਉਹ ਬਾਅਦ 'ਚ ਸੇਲ ਕਰਤਾ ਜੀ।
ਠੀਕ ਆ ਬਾਈ।
ਉਹ ਵੀ ਬਹੁਤ ਚੰਗਾ ਅਤੇ ਸੋਹਣਾ ਘੋੜਾ ਸੀ, ਨੁਕਰੀ ਘੋੜਾ ਸੀ।
ਅੱਛਾ, ਉਹ ਵੀ ਨੁਕਰਾ ਹੀ ਸੀ ਬਾਈ, ਹੈਂ?
ਹਾਂਜੀ ਹਾਂਜੀ।
ਤੇ ਤਜਰਬਾ ਫਿਰ ਬਾਈ ਤੁਹਾਨੂੰ ਘੋੜਿਆਂ ਦਾ ਪਹਿਲਾਂ ਵੀ ਹੈ ਸੀ ਬਾਈ?
ਪਹਿਲਾਂ ਬਾਈ ਹਾਂਜੀ, ਦੋ ਹਜ਼ਾਰ ਤਿੰਨ ਚਾਰ ਤੋਂ ਰੱਖਦੇ ਹਾਂ।
ਅੱਛਾ ਬਾਈ।
ਮੈਂ ਅਤੇ ਮੇਰਾ ਇੱਕ ਬ੍ਰਦਰ ਹੈ ਜੀ, ਉਹ ਬਾਹਰ ਰਹਿੰਦਾ ਅਮੈਰੀਕਾ 'ਚ, ਰਮਨਪ੍ਰੀਤ ਯੂ ਐਸ ਏ।
ਅੱਛਾ ਬਾਈ। ਠੀਕ ਆ ਬਾਈ।
ਅਤੇ ਅਸੀਂ ਦੋਵਾਂ ਭਾਈ ਨੂੰ ਕਾਫੀ ਸ਼ੌਂਕ ਸੀ ਜੀ।
ਅੱਛਾ, ਬ- ਬਾਈ ਫਿਰ ਬਾਹਰ ਉੱਠ ਗਿਆ ਬਾਈ।
ਹਾਂਜੀ।
ਠੀਕ ਆ, ਫਿਰ ਤਾਂ ਹੀ ਤੁਸੀਂ ਪਹਿਲਾਂ ਘੋੜਾ ਸੇਲ ਕਰਿਆ ਹੋਣਾ ਜੀ।
ਆਪ ਸੇਲ ਕਰਤਾ ਹਾਂਜੀ।
ਠੀਕ ਆ ਠੀਕ ਆ। ਹੁਣ ਫਿਰ ਦੁਬਾਰੇ ਮਨ ਬਣਾ ਲਿਆ ਬਾਈ ਘੋੜਾ ਲੈ?
ਹੁਣ ਦੁਬਾਰੇ ਘੋੜੀਆਂ ਹੈਗੀਆਂ ਸੀ ਬਾਈ, ਘੋੜੀ ਨਹੀਂ ਛੱਡੀ। ਘੋੜੀ ਇੱਕ ਸਾਲ 'ਚ ਗੈਪ ਪਿਆ, ਫੇਰ ਲੈਤੀ।
ਅੱਛਾ ਅੱਛਾ ਬਾਈ।
ਘੋੜੀਆਂ ਸ਼ੁਰੂ 'ਚ ਹੀ।
ਸ਼ੁਰੂ ਤੋਂ ਹੀ ਰੱਖਿਆ ਨੇ।
ਹਾਂਜੀ ਹਾਂ।
ਅ, ਪਿੰਦੇ ਬਾਈ, ਆਪਾਂ ਵਪਾਰ ਵੀ ਕਰੀ ਜਾਂਦੇ ਹਾਂ, ਸ਼ੌਂਕ ਨੂੰ ਇੱਕ ਦੋ ਰੱਖਦੇ ਵੀ ਚੱਲ ਬੱਚਾ ਆ ਗਿਆ ਬੱਚਾ ਵੇਚਤਾ, ਜਾਂ ਮਾੜਾ ਮੋਟਾ ਲੱਦ ਫਲੱਦ ਜੀ ਕਰੀ ਜਾਂਦੇ ਆ?
ਨਹੀਂ ਬਾਈ, ਮੈਂ ਤਾਂ ਘਰੇ ਹੀ ਰੱਖੀ ਹੋਈਆਂ ਨੇ।
ਅੱਛਾ ਅੱਛਾ।
ਇੱਕ ਦੋ ਬਸੀਰੀਆਂ, ਜਿਹੜੀ ਆਪਣੀ ਵੱਡੀ ਨੀਲੀ ਘੋੜੀ ਆ, ਉਹ ਦੋ ਵਾਰੀ ਸੂਈ ਆ ਪਹਿਲਾਂ।
ਹਾਂ ਹਾਂ। ਠੀਕ ਆ ਬਾਈ।
ਪਹਿਲਾਂ ਪਿੱਛੋਂ ਗੱਭਣ ਆਈ ਸੀ ਰਾਜਸਥਾਨ 'ਚੋਂ, ਬਾਈ ਤੋਂ ਹੀ ਲੈਤੀ ਸੀ ਉਹ ਵੀ।
ਅੱਛਾ ਅੱਛਾ।
ਅਤੇ ਉਦੋਂ ਬਾਅਦ ਅਰਜਨ ਰੌਲੀ ਵਾਲੇ ਦੀ ਬੱਚੀ ਆਈ ਉਹਦੇ ਮਗਰ, ਉਹ ਸੇਲ ਕਰਤੀ, ਉਹ ਵੀ ਆਪਣਾ ਮਿੱਤਰ ਲੈ ਗਿਆ ਜੀ।
ਅੱਛਾ ਅੱਛਾ। ਅੱਛਾ ਅੱਛਾ ਬਾਈ।
ਹੁਣ ਤੀਜੀ ਵਾਰ ਫੇਰ ਸੂਈ ਹੋਈ ਹੈ ਜੀ।
ਠੀਕ ਆ ਬਾਈ।
ਜਿਹੜੀ ਉਹ ਮਗਰ ਬੱਚੀ ਆ, ਉਹ ਮਿੱਡੇ ਵਾਲੇ ਦਿਲਬਾਗ ਦੀ ਹੈ ਜੀ।
ਠੀਕ ਠੀਕ ਆ ਵੀਰੇ।
ਠੀਕ ਹੈ ਜੀ।
ਠੀਕ ਆ ਜੀ। ਜੇ ਆਪਾਂ ਆਪਣੇ ਘੋੜੇ ਦੀ ਗੱਲ ਕਰੀਏ ਬਾਈ, ਤੇ ਹੁਣ ਫੀਸ ਕਿੰਨੀ ਰੱਖੀ ਹੈ ਜੀ ਘੋੜੇ ਦੀ ਆਪਣੇ ਦੀ?
ਘੋੜੇ ਦੀ ਫੀਸ ਬਾਈ ਇੱਕੀ ਹਜ਼ਾਰ ਰੁਪਈਆ।
ਇੱਕੀ ਹਜ਼ਾਰ ਰੁਪਇਆ।
ਹਾਂਜੀ।
ਠੀਕ ਆ ਬਾਈ। ਰਿਜ਼ਲਟ ਤਾਂ ਅਸੀਂ ਦੇਖਿਆ ਇੱਕ ਨੀਲੀ ਚੰਬੀ ਘੋੜੀ ਥੱਲੇ ਵੀ ਦੇਖੀ ਆ ਬਸ਼ੇਰੀ, ਬੜੀ ਭਾਰੀ ਹੱਡਾਂ ਦੀ ਆਈ ਆ ਬਾਈ, ਪੂਰੀ ਮਜ਼ਬੂਤ ਆ ਬਸ਼ੇਰੀ ਉਹ।
ਹਾਂ ਹਾਂਜੀ ਹਾਂ। ਹਾਂਜੀ ਹਾਂਜੀ, ਉਹ ਆਪਣੇ ਪਿੰਡ 'ਚ ਹੀ ਆਪ ਆਪਾਂ ਹੀ ਲੈ ਕੇ ਦਿੱਤੀ ਸੀ ਉਹਨਾਂ ਨੂੰ ਜੀ।
ਅੱਛਾ ਬਾਈ।
ਹਾਂ, ਆਪਣੇ ਘੋੜੇ ਤੋਂ ਹੀ ਗੱਭਣ ਆਈ ਉਹ। ਜਦੋਂ ਘੋੜਾ ਬਾਈ ਬਰਫੀ ਹੋਣਾ ਕੋਲ ਸੀ, ਉੱਥੇ ਘੋੜੀ ਗੱਭਣ ਹੋਈ ਸੀ ਜੀ।
ਹਾਂਜੀ। ਠੀਕ ਆ। ਉਹ ਪਹਿ
ਸੂਈ ਆਪਣੇ ਪਿੰਡ ਆ ਗਿਆ, ਜਿਹੜੇ ਉਹ ਨੀਲੀ ਘੋੜੀ ਮਗਰ ਨੁਕਰੀ ਵਸੀਰ।
ਅੱਛਾ, ਉਹ ਪਹਿਲਾਂ ਆ ਗਈ ਸੀ ਘੋੜੇ ਤੋਂ ਆਪਣੇ ਤੋਂ, ਬਾਅਦ ਚੋਂ ਤੁਸੀਂ ਘੋੜਾ ਲੈ ਲਿਆ ਬਾਈ।
ਹਾਂਜੀ ਹਾਂ। ਹਾਂਜੀ ਹਾਂਜੀ।
ਉਹ ਬੱਚੀ ਕਿੰਨੇ ਕੁ ਮਹੀਨੇ ਦੀ ਆ ਬਾਈ ਉਹ?
ਉਹ ਬੱਚੀ ਬਾਈ ਸਾਢੇ ਤਿੰਨ ਚਾਰ ਕੁ ਮਹੀਨੇ ਦੀ ਹੋਣੀ ਹੈ।
ਚਾਰ ਕੁ ਮਹੀਨਿਆਂ ਦੀ ਹਨਾ।
ਹਾਂਜੀ ਹਾਂਜੀ।
ਉਹ ਬਾਡੀਦਾਰ ਬਹੁਤ ਆ ਬੱਚੀ ਬਾਈ ਹਨਾ, ਮਜ਼ਬੂਤ ਖੁੱਲੀ ਢੁੱਲੀ ਆ।
ਬੱਚੀ ਬਾਈ ਘੋੜੇ ਦਾ ਰਿਜ਼ਲਟ ਬਹੁਤ ਤਕੜਾ ਬਾਈ।
ਹਾਂ।
ਘੋੜੇ ਘੋੜੇ ਦੇ ਜਿੰਨੇ ਵੀ ਰਿਜ਼ਲਟ ਆਏ ਨੇ ਬਾਈ ਹੁਣਾਂ ਕੋਲੇ ਵੀ, ਜਿਹੜੇ ਵੀ ਜਿੱਥੇ ਵੀ ਘੋੜੀਆਂ ਵੇਚਣੇ, ਤੁਹਾਨੂੰ ਮੈਂ ਫੋਟੋਆਂ ਦੇ ਦੂੰ ਜੀ।
ਅੱਛਾ ਅੱਛਾ। ਹਾਂਜੀ।
ਘੋੜੀਆਂ ਸਪੋਰਟਲੈਸ ਹੀ ਬੱਚੇ ਲਾਉਂਦੇ ਜੀ, ਚੰਗੇ ਬੱਚੇ ਲਾਉਂਦੇ।
ਅੱਛਾ, ਚੰਗੇ ਬੱਚੇ ਨੇ। ਇੱਕ ਤਾਂ ਆਪਾਂ ਇਹਦੀ ਹੋਰ ਵਛੇਰੀ ਦੇਖੀ ਆ ਬਾਈ, ਉਹ ਸ਼ੌਕੀਨ ਵੀ ਬੜੀ ਆ ਹਨਾ, ਬਰੀਕੀ ਦੇ ਵਿੱਚ ਵੀ ਹੈਗੀ ਆ ਵਛੇਰੀ ਉਹ।
ਹਾਂਜੀ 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 ਹਾਂ ਬਾਈ, ਬਿਲਕੁਲ ਸਪੋਰਟਲੈਸ ਹੈ ਜੀ।
ਉਹ ਸਪੌਟਲੈਸ ਆ ਬਿਲਕੁਲ ਉਹ ਵੀ ਹਨਾ।
ਹਾਂਜੀ, ਉਹ ਛੋਟੀ ਵਸੀਰੀ ਵੀ ਸਪੋਰਟਲੈਸ ਹੈ ਜੀ।
ਉਹਦੀ ਉਮਰ ਕਿੰਨੀ ਆ? ਅੱਛਾ, ਉਹ ਉਹਦੀ ਉਮਰ ਕਿੰਨੀ ਆ ਜਿਹੜੀ ਵੱਡੀ ਵਛੇਰੀ ਦੇਖੀ ਆ ਬਾਈ ਆਪਾਂ?
ਉਹ ਚੌਵੀ ਪੱਚੀ ਮਹੀਨੇ ਹੋਣੀ ਹੈ ਜੀ ਉਹਦੇ ਕੋਲ।
ਅੱਛਾ ਬਾਈ।
ਹਾਂਜੀ।
ਤੇ ਉਹਦਾ ਕੱਦ ਕਿੰਨਾ ਬਾਈ?
ਉਹਦਾ ਹੋਈ ਚੌਂਹਠ ਚੂੰਹਠ।
ਹਾਂ, ਚੰਗੀ ਬਣ ਰਹੀ ਹੈ ਬਾਈ ਵਛੇਰੀ ਹਨਾ ਉਹ।
ਹਾਂਜੀ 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 ਹਾਂਜੀ, ਉਹ ਵੀ ਆਪਣੇ ਪਿੰਡ ਆ ਬਾਈ।
ਉਹ ਵੀ ਆਪਣੇ ਪਿੰਡ ਆ ਬਾਈ? ਪਹਿਲਾਂ ਤੁਸੀਂ ਫਿਰ ਰਿਜ਼ਲਟ ਦੇਖ ਲਿਆ, ਫੇਰ ਬਾਈ ਬਰਫੀ ਤੋਂ ਘੋੜਾ ਲੈ ਕੇ ਆਏ ਹੋ ਬਾਈ।
ਹਾਂਜੀ ਹਾਂ, ਬਾ ਬਾਈ ਨਾਲ ਪਿਆਰ ਆ ਜੀ।
ਅੱਛਾ ਅੱਛਾ ਬਾਈ।
ਬਾਈ ਬਸ ਪਿਆਰ ਗਿਫਟ ਹੀ ਦਿੱਤਾ ਬਾਈ ਨੇ ਜੀ।
ਅੱਛਾ ਅੱਛਾ, ਨਹੀਂ ਚੰਗੀ ਗੱਲ ਆ। ਤੇ ਬਾਈ ਬਰਫੀ ਲੰਮੇ ਟਾਈਮ ਤੋਂ ਬਾਈ ਤੁਹਾਡੇ ਨਾਲ ਜੁੜਿਆ ਹੋਇਆ ਬਾਈ ਹੈ?
ਹਾਂਜੀ, ਬਹੁਤ ਟਾਈਮ ਤੋਂ ਜੁੜਿਆ ਜੀ।
ਹਾਂਜੀ ਬਾਈ।
ਠੀਕ ਆ ਠੀਕ ਆ ਬਾਈ। ਤੇ ਬਾਈ ਆਪਣਾ ਜਿਹੜਾ ਭੈਣੀ ਜੱਸਾ ਪਿੰਡ ਹੈ, ਮੈਨੂੰ ਲੱਗਦਾ ਧਨੌਲੇ ਦੇ ਬਿਲਕੁਲ ਨੇੜੇ ਪੈ ਜਾਂਦਾ ਬਾਈ ਇਹ।
ਧਨੌਲੇ ਤੋਂ ਜੀ, ਹਾਂਜੀ, ਪੰਜ ਕਿਲੋਮੀਟਰ।
ਪੰਜ ਕਿਲੋਮੀਟਰ ਆ।
ਹਾਂਜੀ।
ਠੀਕ ਆ ਵੀਰੇ।
ਬਰਨਾਲੇ ਤੋਂ ਦਸ ਗਿਆਰਾਂ ਪੈ ਜਾਂਦਾ ਜੀ।
ਠੀਕ ਆ ਬਾਈ।
ਹੰਡਾਏ ਤੋਂ ਸੱਤ ਕਿਲੋਮੀਟਰ, ਹੰਡਾਇਆ ਚੌਂਕ ਹੈ ਜੀ, ਉੱਥੋਂ ਸੱਤ ਕੁ ਕਿਲੋਮੀਟਰ ਪੈਂਦਾ ਜੀ।
ਹੂੰ ਹੂੰ। ਠੀਕ ਆ ਬਾਈ।
ਭੈਣੀ ਜੱਸਾ ਜੀ, ਸੰਨਾ ਦੇ ਨਾਲ।
ਛੰਨਾ ਦੇ ਨਾਲ ਆ।
ਹਾਂਜੀ।
ਠੀਕ ਆ ਬਾਈ। ਤੁਹਾਡੇ ਪਿੰਡ 'ਚ ਹੋਰ ਵੀ ਕਈ ਬੰਦਿਆਂ ਕੋਲ ਰੱਖੇ ਹੋਏ ਨੇ ਘੋੜੀਆਂ ਬਾਈ ਹਨਾ?
ਹਾਂਜੀ ਬਾਈ, ਬਹੁਤ ਕੁੜੀਆਂ ਨੇ ਹੈਗੀਆਂ ਨੇ ਸੱਤ ਅੱਠ ਜੀ।
ਅੱਛਾ, ਤੁਹਾਡੇ ਏਰੀਏ 'ਚ ਚੰਗੀਆਂ ਘੋੜੀਆਂ ਰੱਖਦੇ ਨੇ ਬੰਦੇ ਬਾਈ?
ਹਾਂਜੀ ਹਾਂਜੀ ਹਾਂ ਬਾਈ, ਸਾਰੇ ਪਿੰਡ 'ਚ ਤਾਂ ਜੀ ਮੈਂ ਹੀ ਦਵਾਈਆਂ ਨੇ ਸਭ ਨੂੰ ਜੀ, ਮੈਂ ਹੀ।
ਠੀਕ ਆ। ਅੱਛਾ ਵੀ ਤੁਸੀਂ ਬੂਟੇ ਲਾਏ ਨੇ ਬਾਈ ਹੈਂ?
ਹਾਂਜੀ, ਸਾਰਿਆਂ ਨੂੰ ਪਹਿਲਾਂ ਮੈਂ ਹੀ ਘੋੜੀ ਰੱਖੀ ਸੀ, ਪਿੰਡ 'ਚ ਨਹੀਂ ਸੀ ਜੀ ਕਿਸੇ ਕੋਲ।
ਜਿਵੇਂ ਕਹਿੰਦੇ ਦੋ ਹਜ਼ਾਰ ਦੋ ਤਿੰਨ ਦੀਆਂ ਗੱਲਾਂ ਨੇ, ਤਕਰੀਬਨ ਬਾਈ ਸਾਲ ਹੋ ਗਏ ਬਾਈ, ਬਾਈ ਤੇਈ ਸਾਲ ਹੋ ਗਏ ਜੀ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ।
ਠੀਕ ਆ। ਤੇ ਇੱਕ ਆਪਾਂ ਜਿਹੜੀ ਨੀਲੀ ਘੋੜੀ ਤੁਸੀਂ ਪਹਿਲਾਂ ਵੀ ਗੱਲ ਕਰੀ ਆ ਬਈ, ਬੜੀ ਬਾਡੀਦਾਰ ਘੋੜੀ ਆ ਬਾਈ, ਤੇ ਇਹ ਕਿੰਨੇ ਕੱਦ ਦੀ ਆ ਬਾਈ ਘੋੜੀ?
ਹਾਂਜੀ। ਜਿਹੜੀ ਘਰੇ ਆਪਣੀ ਜੀ, ਇਹ ਹੈਗੀ ਹੈ ਬਾਹਠ ਸਾਢੇ ਬਾਹਠ ਹੈਗੀ ਹੈ ਜੀ।
ਹਾਂਜੀ ਹਾਂਜੀ। ਠੀਕ ਆ ਬਾਈ।
ਹਾਂਜੀ।
ਅੱਛਾ, ਤੇ ਤੁਸੀਂ ਦੋ ਬੱਚੇ ਲੈ ਲਏ ਪਹਿਲਾਂ ਜੀ?
ਹਾਂਜੀ, ਪਹਿਲਾਂ ਵੀ ਦੋ ਨੁਕਰੀਆਂ ਬੱਚੇ ਸੀ ਇਹਦੇ ਮਗਰ ਜੀ।
ਨੁਕਰੀਆਂ ਬੱਚੀਆਂ ਬਾਈ।
ਹਾਂਜੀ।
ਠੀਕ ਹੈ ਜੀ। ਹੁਣ ਗੱਭਣ ਕਿਹੜੇ ਘੋੜੇ ਤੋਂ ਫਿਰ ਇਹ ਬਾਈ?
ਹੁਣ ਆਪਣੇ ਘੋੜੇ ਤੋਂ ਹੀ ਹੈਗਾ।
ਆਪਣੇ ਵਾਲੇ ਤੋਂ ਆ।
ਹਾਂਜੀ ਹਾਂ।
ਠੀਕ ਆ ਬਾਈ। ਤੇ ਇਹਦਾ ਖਾਨਦਾਨ ਕੀ ਆ ਬਾਈ ਨੀਲੀ ਚੰਬੀ ਘੋੜੀ ਦਾ ਜੀ?
ਇਹ ਸੂਰੇ ਵਾਲੀ ਦੀ ਹੈ ਜੀ।
ਇਹ ਵੀ ਸੂਰੇ ਲੈਣ ਦੀ।
ਹਾਂਜੀ, ਲਾਈਨ ਦੀ।
ਠੀਕ ਆ ਠੀਕ ਆ। ਜਿਹੜੀ ਬੱਚੀ ਆ ਗਈ ਉਹ ਆਪਣੇ ਦਿਲਬਾਗ ਦੀ ਆ ਗਈ ਮਿੱਡੀ ਦੀ।
ਹਾਂ ਹਾਂ, ਸੂਰੇ ਵਾਲੇ ਲਾਈਨ ਦੀ। ਬਾਈ ਨੂੰ ਪਤਾ ਕਿਹੜੀ ਘੋੜੀ ਦੀ ਹੈ ਬਾਈ?
ਇਹ ਬਾਈ ਇਹ ਵੀ ਪਾਰਸ ਘੋੜੇ ਦੀ ਹੈ। ਇਹ ਵੀ ਬੱਚੀ ਬਾਈ ਮੇਥੋਂ ਹੀ ਲੈ ਕੇ ਆਇਆ ਸੀ, ਉਹ ਦੋ ਦੰਦ
ਅੱਛਾ ਬਾਈ,
ਇਹ ਵੀ ਬਾਈ ਨੇ ਦਿੱਤੀ ਜੀ ਮੈਨੂੰ, ਹਾਂਜੀ।
ਲੱਗਦੀ ਸੀ, ਗੱਭਣ ਸੀਗੀ।
ਮਤਲਬ ਸਾਰਾ ਧਾਮਾ ਧਾਮਾ ਬਾਈ ਦੇ ਹੀ ਆ ਬਾਈ ਹੈਂ।
ਹਾਂਜੀ ਬਾਈ, ਪਿਆਰ ਹੀ ਇੰਨਾ ਬਾਈ ਨਾਲ ਯਾਰ।
ਹਾਂ ਹਾਂ, ਪਿਆਰ ਹੀ ਇੰਨਾ ਬਾਈ ਭਰਾਵਾਂ ਨਾਲ। ਠੀਕ ਹੈ।
ਅੱਛਾ ਅੱਛਾ ਬਾਈ।
ਕਈ ਜਾਨਵਰ ਜਿਹੜੀ ਉਹ ਨੀਲੀ ਵਿਸ਼ੇਰੀ ਜਿਹਦੇ ਪਿੱਛੇ ਨੁਕਰੀ ਵਿਸ਼ੇਰੀ ਹੈ, ਉਹ ਵੀ ਆਪਾਂ ਤੋਂ ਹੀ ਬਾਈ ਨੇ ਮੇਲੇ ਤੇ ਦਵਾਈ ਸੀ ਉਹ ਮੁੰਡੇ ਨੂੰ,
ਮੈਂ ਉਹ ਪਿੰਡੋਂ ਬਾਈ ਤੋਂ ਹੀ ਦਵਾਈ ਸੀ ਜਿਹੜੀ ਉਹ ਨੁਕਰੀ ਬਸੇਰੀ ਹੈ, ਉਹ
ਜਿਹੜੀ ਉਹ
ਅੱਛਾ ਅੱਛਾ।
ਨੀਲੀ ਚੰਬੀ ਮਗਰ ਨੁਕਰੀ ਬਸੇਰੀ
ਨੀਲੀ ਵਿਸ਼ੇਰੀ ਹੈ।
ਹਾਂ ਹਾਂ। ਅੱਛਾ, ਉਹ ਪਹਿਲਾਂ ਗੱਭਣ ਲਈ ਸੀ ਉਹ ਆਪਾਂ ਨੇ, ਸੂਈ ਆ ਉਰੇ ਆ ਕੇ ਘੋੜੀ ਬਾਈ।
ਆਪਣੇ ਕੋਲ। ਮੈਂ ਹਾਂਜੀ।
ਆਪਾਂ ਹੀ ਘਰੇ ਮਿਲਾ ਕੇ ਮੇਲੇ ਤੇ ਚੈੱਕ ਹੋ ਗਈ ਸੀ ਉਹ, ਤੇ ਉਹ ਬਾਈ ਨੇ ਫਿਰ ਜਦੋਂ ਚੈੱਕ ਹੋ ਗਈ ਉਹ ਨਾਲ ਦੇ ਮੁੰਡੇ ਨੂੰ ਦਵਾਤੀ।
ਹਾਂ। ਅੱਛਾ ਬਾਈ।
ਫਿਰ ਇਹਨਾਂ ਕੋਲੇ ਆ ਕੇ ਸੂਪੀ ਉਹਨੇ ਨੁਕਰੀ ਵਿਸ਼ੇਰੀ ਦਿੱਤੀ ਆਪਣੇ ਕੋਲ ਇਸੇ ਹੀ ਘੋੜੇ ਤੋਂ, ਬਾਈ ਵਾਲੇ ਤੋਂ, ਜਿਹੜਾ ਹੁਣ ਬਾਈ ਕੋਲੇ।
ਅੱਛਾ, ਚਲੋ ਚੰਗੀ ਗੱਲ ਆ ਬਾਈ। ਠੀਕ
ਹਾਂਜੀ।
ਠੀਕ ਹੈ, ਹਾਂਜੀ।
ਠੀਕ ਆ ਵੀਰੇ। ਇੱਕ ਆਪਣੇ ਲਾਸਟ 'ਚ ਮਾਰਵਾੜੀ ਘੋੜੀ ਦੇਖੀ ਆ ਬਾਈ, ਅੰਦਰ ਖੜੀ ਸੀ ਜਿਹੜੀ, ਤੇ ਬੱਚੀ ਆ ਉਹਦੇ ਮਗਰ ਵਛੇਰੀ ਮਾਰਵਾੜੀ, ਉਹਦੀ ਕੀ ਡਿਟੇਲ ਆ ਘੋੜੀ ਦੀ ਵੀਰੇ?
ਹਾਂਜੀ ਹਾਂ ਬਾਈ, ਹਾਂਜੀ ਬਾਈ। ਉਹਦੇ ਮਗਰ ਬਸੇਰੀ, ਹਾਂਜੀ। ਘੋੜੀ ਬਾਈ ਉਹ ਪੁਸ਼ਕਰ ਤੋਂ ਆਈ ਹੋਈ ਆ, ਉਹ ਵੀ ਆਪਾਂ ਮਿੱਤਰ ਤੋਂ ਹੀ ਲੈਤੀ ਸੀ ਜੀ।
ਠੀਕ ਆ ਬਾਈ। ਅੱਛਾ ਬਾਈ।
ਅਤੇ ਉਹ ਆਪਣਾ ਖੋਖਰ ਘੋੜਾ ਹੋਇਆ ਜੀ ਬੱਗੇ ਕੋਲੇ, ਵੱਡਾ ਘੋੜਾ ਸੀ ਉਹਦੇ ਕੋਲੇ, ਖੋਖਰ ਵਾਲੇ ਬੱਗੇ ਕੋਲੇ।
ਅੱਛਾ
ਮੌੜ ਘੋੜਾ ਸੀ ਬਾਈ,
ਹਾਂ, ਉਹਦੀ
ਮੌੜ ਵੀਰੇ।
ਮੱਥੇ ਪਟੇ ਦਾ, ਦੋ ਪੈਰ ਚਿੱਟੇ,
ਬੱਚੀ ਹੈ ਜੀ ਇਹ।
ਅੱਛਾ, ਮੌੜ ਦੀ ਬੱਚੀ ਆ ਇਹ ਬਾਈ।
ਹਾਂਜੀ ਹਾਂਜੀ।
ਮੌੜ ਦੀ ਬੱਚੀ ਹੈ।
ਠੀਕ ਆ ਠੀਕ ਆ। ਤੇ ਇਹ ਜਿਹੜੀ ਅੱਗੇ ਬਾਈ ਬਸ਼ੇਰੀ ਆ ਛੋਟੀ ਜਿਹੀ,
ਇਹ ਬਾਈ ਆਪਣੇ ਬਰਨਾਲੇ ਨਵੀਂ ਕੋਲੇ ਘੋੜਾ ਜੀ ਜੈਦੇਵ, ਕਾਲੇ ਕਾਂਟੇ ਦਾ, ਕਾਂਟੇ ਦਾ, ਉਹਦੀ ਹੈ ਬੱਚੀ ਹੈ ਜੀ।
ਕਾਂਟੇ ਦਾ ਬਾਈ? ਹਾਂ ਹਾਂ, ਉਹ ਖਾਨਦਾਨੀ ਬਹੁਤ ਚੰਗੇ, ਮਾਂ ਉਹਦੀ ਦਾਨੇ ਦੀ ਆ ਬਾਈ।
ਹਾਂ ਹਾਂਜੀ ਹਾਂ, ਮਾਂਦਾਨੀ ਜੀ।
ਹਾਂ ਠੀਕ ਆ। ਨਹੀਂ ਉਹ ਵੀ ਬਹੁਤ ਚੰਗਾ, ਇਹ ਵੀ ਚੰਗਾ।
ਹਾਂ
ਅੱਛਾ, ਤੁਸੀਂ ਇਹ ਸੈੱਟ ਦਾ ਵਿਚਾਰ ਵੀ ਦੱਸਦੇ ਸੀ ਵੀ ਬਾਈ ਕੋਈ ਹੋਇਆ ਦੇ ਦਾਂਗੇ।
ਹਾਂ ਬਾਈ, ਜੇ ਕੋਈ ਹੋਇਆ ਲੈਣ ਵਾਲਾ ਦੇ ਵੀ ਦੇਵਾਂਗੇ, ਕੋਈ ਚੱਕਰ।
ਹੂੰ। ਮਾਰਕਾ ਮੂਰਕਾ ਘੋੜੀ ਦਾ ਬੜਾ ਚੰਗਾ ਬਾਈ।
ਮਾਰ ਕੇ ਮੱਥੇ ਪਟਾ, ਦੋ ਪੈਰ ਚਿੱਟੇ।
ਠੀਕ ਆ ਬਾਈ। ਤੇ ਕੱਦ ਦੀ ਤੇ ਉਮਰ ਦੀ ਕਿੰਨੀ ਹੋ ਬਾਈ?
ਅਤੇ ਉਮਰ ਦੀ ਹੋਊ ਬਈ ਪੰਜ ਕੁ ਸਾਲ ਦੀ, ਪੰਜ ਸਾਢੇ ਪੰਜ ਸਾਲ ਦੀ।
ਪੰਜ ਸਾਲ ਦੀ। ਤੇ ਕੱਦ ਕਿੰਨਾ ਬਾਈ?
ਕੱਦ ਹੋਊ ਬਈ ਇਕਾਹਠ ਤੋਂ ਬਾਹਰ ਹੀ ਹੋਣਾ।
ਕਾਟ ਤੇ ਬਾਹਰੋਂ।
ਹਾਂਜੀ।
ਸਵਾਰੀ ਸਵੂਰੀ ਕਰਾਉਂਦੀ ਆ ਬਾਈ?
ਸਵਾਰੀ ਬਹੁਤ ਸੋਹਣਾ ਤੁਰਦੀ ਆ ਬਾਈ।
ਠੀਕ ਆ ਬਾਈ। ਲਓ ਮਿੱਤਰੋ ਨੋਟ ਕਰ ਲਿਓ, ਸੈੱਟ ਏ ਬਕਾਊ ਆ, ਮਗਰ ਵਛੇਰੀ ਆ, ਕਾਲੇ ਕਾਂਟੇ ਦੀ ਪੋਤੀ ਆ ਗਈ ਇੱਕ ਪਾਸੇ।
ਹਾਂਜੀ।
ਇਹ ਫਿਰ ਉਹ ਪਰਮਹੰਸ ਦਾ ਬਾਈ ਮੋੜ ਬਾਈ ਵਾਲਾ ਮੈਨੂੰ ਲੱਗਦਾ ਹਨਾ।
ਹਾਂਜੀ, ਪਰਮਹੰਸ ਦਾ ਜੀ।
ਹਾਂ ਠੀਕ ਆ ਠੀਕ ਆ। ਲਓ ਵੀ ਬਲੱਡ ਲਾਈਨ ਬੜੀ ਚੰਗੀ ਆ ਘੋੜੀ ਦੀ ਤੇ ਵਛੇਰੀ ਦੀ।
ਹਾਂਜੀ।
ਬਾਈ ਨੂੰ ਤੁਸੀਂ ਫੋਨ ਲਾ ਲਿਓ। ਬਰਫੀ ਬਾਈ ਜੀ।
ਇਹ ਇਹਦੀ ਮਾਂ ਸੀ ਬਾਈ ਜਿਹੜੀ ਘੋੜੀ ਦੀ, ਉਹ ਪੁਸ਼ਕਰ ਗੁਰੂ ਘਰ 'ਚ ਸੀ।
ਹੂੰ।
ਅੱਛਾ ਜੀ।
ਉੱਥੋਂ ਇਹ ਆਪਣਾ ਮਿੱਤਰਾ ਸਾਗਰ, ਉਹਨੇ ਵਿਸ਼ੇਰੀ ਖਰੀਦੀ ਸੀ, ਉਹ ਤੋਂ ਗਾਂਹ ਬਾਈ ਹੋਰਾਂ ਨੇ ਲੈ ਲਈ।
ਅੱਛਾ, ਠੀਕ ਆ ਬਾਈ।
ਤੇ ਹਾਂਜੀ ਹਾਂਜੀ
ਤੇ ਪੂਰੀ ਡਿਟੇਲ ਆ ਬਾਈ, ਕੋਈ ਐ ਨਹੀਂ। ਠੀਕ ਆ, ਠੀਕ ਆ ਬਾਈ। ਬਾਈ ਬਰਫੀ, ਜਿਵੇਂ ਤੁਸੀਂ ਤਾਂ ਤਕਰੀਬਨ ਸੋਰੋਂ ਮੰਡੀ ਹੋ ਗਈ, ਬਲੋਤਰਾ ਹੋ ਗਈ, ਪੁਸ਼ਕਰ ਹੋ ਗਈ, ਸਾਰੰਗਖੇੜਾ ਹੋ ਗਈ, ਕੋਈ ਨਹੀਂ ਛੱਡਦੇ ਬਾਈ, ਮਾਲ ਪੂਰਾ ਚੰਗਾ ਲੈ ਕੇ ਆਉਂਦੇ ਉੱਧਰੋਂ ਬਾਈ।
ਹਾਂਜੀ ਬਾਈ। ਹਾਂਜੀ ਬਾਈ, ਮੈਨੂੰ ਸੋਲਾਂ ਸਤਾਰਾਂ ਸਾਲ ਹੋ ਗਏ ਵਪਾਰ ਕਰਦੇ ਨੂੰ, ਤੇ ਜਾਇਆ ਬਾਈ ਸਾਰੀਆਂ ਸਟੇਟਾਂ 'ਚ ਹੀ, ਮੇਲਿਆਂ 'ਤੇ ਜਿੱਥੇ ਵੀ ਮੇਲੇ ਦਾ ਪਤਾ ਲੱਗਦਾ ਜਾਂਦੇ ਹਾਂ, ਪਹੁੰਚਦੇ ਹਾਂ ਬਾਈ।
ਅੱਛਾ ਬਾਈ, ਲੈ ਕੇ ਆਉਂਦੇ ਹੋ ਜਾਨਵਰ ਬਾਈ।
ਹਾਂਜੀ, ਲੈ ਕੇ ਆਉਂਦੇ।
ਨਹੀਂ, ਇੱਥੋਂ ਤੁਹਾਡੇ ਵਪਾਰ ਦਾ ਹੀ ਪਤਾ ਲੱਗਦਾ ਵੀ ਸਾਫ਼ ਸੁਥਰਾ ਵਪਾਰ ਹੈ। ਜਿਵੇਂ ਅੱਜ ਬਾਈ ਨਾਲ ਬੈਠੇ ਹੋ, ਬਾਈ ਨੂੰ ਬਹੁਤ ਚੰਗਾ ਤੁਸੀਂ ਨੇ ਘੋੜਾ ਦਿੱਤਾ,
ਹਾਂਜੀ ਬਾਈ। ਹਾਂਜੀ
ਹਾਂਜੀ।
ਪ੍ਰੇਮ ਭਾਵਨਾ ਨਾਲ ਤੁਸੀਂ ਨੇ ਬਾਈ ਨੂੰ ਘੋੜਾ ਦਿੱਤਾ ਬਾਈ।
ਹਾਂਜੀ ਬਾਈ।
ਠੀਕ ਆ, ਠੀਕ ਆ ਬਾਈ। ਤੇ ਹੁਣ ਕਿਵੇਂ ਜਿਹਦਾ ਰੁਝਾਨ ਆ ਬਾਈ ਵਪਾਰ ਦਾ? ਚਲੋ ਆਪਾਂ ਵਪਾਰ ਬਾਰੇ ਵੀ ਅਕਸਰ ਨਵੇਂ ਸੱਜਣ ਬੜੇ ਪੁੱਛਦੇ ਹੁੰਦੇ ਆ, ਤੇ ਜਿਵੇਂ ਬਾਈ ਨੇ ਵੀ ਹੁਣ ਬਾਈ ਤੇਈ ਸਾਲ ਤਾਂ ਹੋ ਗਏ ਰੱਖਦੇ ਨੂੰ, ਪਰ ਘੋੜਾ ਫਿਰ ਦੁਬਾਰਾ ਜਾਂ ਕਮ ਬੈਕ ਕੀਤਾ, ਤੁਹਾਡੇ ਤੋਂ ਲਿਆ ਬਾਈ ਉਹਨੇ ਘੋੜਾ, ਹਨਾ? ਵੀ ਕਿਹੋ ਜਿਹਾ ਬੰਦੇ ਨੂੰ ਬਾਈ ਜਾਨਵਰ ਰੱਖਣਾ ਚਾਹੀਦਾ ਹੁਣ ਦੇ ਟਾਈਮ 'ਚ? ਇੱਕ ਘੋੜਿਆਂ ਦਾ ਬਹੁਤ ਲੋਕਾਂ ਨੂੰ ਚਸਕਾ ਹੋ ਰਿਹਾ, ਭਾਵੇਂ ਘੋੜੀ ਇੱਕ ਹੋਵੇ, ਅਗਲਾ ਕਹਿੰਦਾ ਯਾਰ ਘੋੜੇ ਨਾਲ ਨਾ ਬਣੂ, ਘੋੜਾ ਜ਼ਰੂਰ ਰੱਖਣਾ ਅਸੀਂ ਨੇ। ਤੇ ਵੀ ਕਿਹੋ ਜਿਹਾ ਜਾਨਵਰ ਲੈਣਾ ਚਾਹੀਦਾ ਬਾਈ ਬੰਦੇ ਨੂੰ ਜੀ?
ਹਾਂਜੀ ਬਾਈ। ਬਾਈ ਇਹੀ ਸਲਾਹ ਹੈ ਆਪਣੀ ਤਾਂ ਵੀ ਜਾਨਵਰ ਜਿਹੜੇ ਵੀ ਕਿਸੇ ਭਰਾ ਨੇ ਲੈਣਾ, ਪਹਿਲਾਂ ਤਾਂ ਚੰਗਾ ਲਓ, ਚੰਗੇ ਬੰਦੇ ਤੋਂ ਲਓ, ਮੇਲੇ ਦੇਖ ਕੇ ਲਓ, ਦੋ ਚਾਰ ਜਾਨਵਰ ਦੇ ਨੌਲੇਜ ਆ ਜਾਂਦੀ ਹੈ, ਰੇਟ ਦਾ ਪਤਾ ਲੱਗ ਜਾਂਦਾ, ਹੋਰ ਜਾਣਕਾਰੀ ਆ ਜਾਂਦੀ ਹੈ।
ਹੂੰ ਹੂੰ ਬਿਲਕੁਲ ਬਾਈ। ਠੀਕ ਆ ਬਾਈ।
ਹਾਂ ਬਾਈ।
ਵੀ ਸਾਰਾ ਕੁਝ ਬਾਈ ਤੁਸੀਂ ਬਾਲ ਭੌਰੀ ਨੂੰ ਮੰਨਦੇ ਹੋ ਬਾਈ? ਜਿਵੇਂ ਕਿਉਂਕਿ ਜੇ ਆਪਾਂ ਹੁਣ ਯੂਪੀ ਦੀ ਜਾਂ ਮਹਾਰਾਸ਼ਟਰ ਦੀ ਗੱਲ ਕਰੀਏ, ਉਧਰ ਤਾਂ ਬੜੀਆਂ ਭੌਰੀਆਂ ਭੂਰੀਆਂ ਦੇ ਚੱਕਰ ਹੁੰਦੇ ਆ, ਹਨਾ ਬਾਈ? ਤੁਸੀਂ ਮੰਨਦੇ ਹੋ ਵਪਾਰ ਦੇ ਵਿੱਚ ਬਾਈ?
ਬਾਈ ਭੌਰੀ ਦੇ ਥੋੜ੍ਹਾ ਜਿਹਾ ਵੇਚਣ ਵੇਲੇ ਨਾ ਹੱਥ ਜਿਹਾ ਧਰਾ ਹੋ ਜਾਂਦਾ, ਅਗਲਾ ਕਹਿੰਦਾ ਇਹਦੇ ਸਿੱਟਾ ਇਹਦੇ ਆਹ, ਅਸੀਂ ਤਾਂ ਸਾਫ਼ ਹੀ ਜ਼ਿਆਦਾ ਲੈਂਦੇ ਹਾਂ ਜਾਨਵਰ।
ਹਾਂ ਹਾਂ।
ਜੇ ਕੋਈ ਘਰੇ ਜੰਮ ਪਏ ਉਹ ਵਾਹਿਗੁਰੂ ਦੀ ਉਹ ਹੈ, ਕੁਛ ਕਹਿ ਵੀ ਨਹੀਂ ਸਕਦੇ ਫਿਰ, ਹੈ ਤਾਂ ਵਹਿਮ ਹੀ ਬਾਈ।
ਅੱਛਾ ਬਾਈ। ਹਾਂ, ਉਹ ਹੈ ਤਾਂ ਵਹਿਮ ਨੇ, ਚਲੋ ਜਿਵੇਂ ਵੀ ਹੋ ਜਾਂਦਾ ਬਾਈ।
ਹਾਂਜੀ, ਐਂ ਤਾਂ ਵਿੱਚ ਲੋਕ ਦਗਾੜੇ ਵਾਲੀਆਂ ਵੀ ਲਈ ਜਾਂਦੇ ਆ, ਉਹਨਾਂ ਦਾ ਕੋਈ ਉਹ ਨਹੀਂ।
ਠੀਕ ਬਾਈ। ਕਈ ਮੈਂ ਦੇਖੇ ਨੇ ਘੋੜੇ ਜਾਂ ਘੋੜੀਆਂ ਨੇ, ਉਹ ਵਫਾ ਹੀ ਲੋਕਾਂ ਨੂੰ ਇੰਨਾ ਕਰਿਆ, ਉਹ ਕਹਿੰਦੇ ਅਸੀਂ ਘਰੋਂ ਇੱਕ ਪੈਰ ਨਹੀਂ ਬਾਹਰ ਹਿਲਾਉਂਦੇ ਘੋੜੀ ਦਾ ਸਾਡੀ ਦਾ।
ਹਾਂਜੀ
ਇਹ ਮਤਲਬ ਮੰਨਣ ਦੀ ਗੱਲ ਆ, ਕਰਮਾਂ ਦੀ ਗੱਲ ਆ, ਜਿਹਨੂੰ ਬਾਈ ਸਿੱਧੇ ਪੈ ਜਾਣ ਘੋੜੇ, ਹਨਾ, ਬਾਰੇ ਨਿਆਰੇ ਕਰ ਦਿੰਦੇ ਆ ਬਾਈ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਪਿੰਦੇ ਬਾਈ, ਹੁਣ ਇੱਕ ਦੂਜਾ ਭਰਾ ਤਾਂ ਆਪਣਾ ਵੱਡਾ ਭਰਾ ਆਪਣੇ ਤੋਂ ਛੋਟਾ?
ਵੱਡਾ ਭਰਾ, ਹਾਂਜੀ, ਵੱਡਾ ਭਰਾ।
ਅੱਛਾ, ਉਹ ਬਾਹਰ ਰਹਿੰਦੇ, ਫਿਰ ਤੁਸੀਂ ਇੱਧਰ ਫੇਰ ਘੋੜਿਆਂ ਦਾ ਸ਼ੌਂਕ ਪੂਰ ਰਹੇ ਹੋ ਬਾਈ, ਹੈਂ?
ਹਾਂਜੀ ਹਾਂਜੀ ਹਾਂ, ਉਹਨੂੰ ਵੀ ਬਹੁਤ ਸ਼ੌਂਕ ਆ ਬਈ। ਮੈਂ ਕਿਰਾਂ ਵਿੱਚ ਦੀ ਸਾਲ ਕੁ ਘੋੜੀ ਦਾ ਗੈਪ ਪਿਆ, ਉਹ ਕਹਿੰਦਾ ਫੇਰ ਲੈ।
ਅੱਛਾ ਬਾਈ।
ਉਹ ਬਾਈ ਨੂੰ ਫੋਨ 'ਤੇ ਫੋਨ 'ਤੇ ਕਹਿੰਦਾ ਰਿਹਾ।
ਹਾਂ।
ਫਿਰ ਬਾਈ ਕੋਲ ਆਹ ਘੋੜੀ ਵੱਡੀ ਜਿਹੜੀ ਆਈ ਹੈ ਪਹਿਲਾਂ ਸਾਲ ਤੋਂ ਇੱਕ ਸਾਲ ਦੇ ਗੈਪ ਤੋਂ ਬਾਅਦ ਲੈਤੀ।
ਅੱਛਾ ਅੱਛਾ, ਵੱਡੀ ਨੀਲੀ ਜਿਹੜੀ।
ਵੱਡੀ ਨੀਲੀ। ਫਿਰ ਬਾਈ ਨੇ ਰਮਨ ਇਹਨੂੰ ਫੋਨ ਕਰਦਾ ਰਿਹਾ ਬਾਈ ਨੂੰ, ਬਾਈ ਕਹਿੰਦਾ ਲੈ ਜਾਓ ਵੀ ਆਈ ਹੋਈ ਆ ਘੋੜੀ, ਦੋ ਸੀ, ਮੈਨੂੰ ਇਹ ਚੰਗੀ ਲੱਗੀ, ਬਾਈ ਤੋਂ ਮੈਂ ਇਹ ਲੈ ਆਇਆ ਜੀ।
ਠੀਕ ਆ ਬਾਈ। ਹੂੰ। ਹਾਂ। ਠੀਕ, ਠੀਕ ਆ ਬਾਈ।
ਬਾਈ ਨਾਲ ਪਿਆਰ ਹੀ ਇੰਨਾ ਜੀ ਬਾਈ।
ਠੀਕ ਆ, ਨਹੀਂ ਚੰਗੀ ਗੱਲ ਆ ਬਾਈ। ਤੇ ਲਓ ਮਿੱਤਰੋ, ਮੈਂ ਤੁਹਾਨੂੰ ਬਾਈ ਦਾ ਘੋੜਾ ਦਿਖਾਇਆ ਨੁਕਰਾ, ਖਲੀ ਦਾ ਪੁੱਤਾ ਤੇ ਗੁਲਜ਼ਾਰ ਦਾ ਪੁੱਤਾ। ਬਾਈ ਮਾਂ ਦੀ ਬਲੱਡ ਲਾਈਨ ਪਤਾ ਕੁਛ ਘੋੜੇ ਦੀ ਆਪਾਂ ਨੂੰ?
ਮਾਂ ਬਾਈ ਜਿਹਤੋਂ ਆਪਾਂ ਇਹ ਬੱਚਾ ਖਰੀਦਿਆ ਸੀ, ਉਹਨਾਂ ਨੇ ਨੁਕਰੀ ਦੱਸੀ ਸੀ।
ਹੂੰ। ਅੱਛਾ ਅੱਛਾ ਜੀ।
ਹਾਂਜੀ, ਤੇ ਉਹਨਾਂ ਨੇ ਹੀ ਫਿਰ ਇਹ ਨਾਗਰੇ ਵਾਲੇ ਜੱਸੀ ਬਾਈ ਤੋਂ ਹੀ ਖਰੀਦਿਆ ਸੀ ਵਛੇਰਾ, ਉਹਨਾਂ ਤੋਂ ਆਪਾਂ ਖਰੀਦ ਲਿਆ ਸੀ।
ਅੱਛਾ ਅੱਛਾ ਜੀ। ਉਹਨਾਂ ਤੁਸੀਂ ਖਰੀਦਿਆ ਸੀ।
ਹਾਂਜੀ।
ਠੀਕ ਆ ਬਾਈ।
ਇੱਕ ਬਾਈ ਜੀ ਇਹਦੀ ਵਛੇਰੀ ਨਾ ਮੇਥੋਂ ਤਿੰਨ ਸਾਲ ਪਹਿਲਾਂ, ਤਿੰਨ ਸਾਢੇ ਤਿੰਨ ਸਾਲ ਪਹਿਲਾਂ ਕਮਲੇਸ਼ ਹੋਰੀ ਲੈ ਗਏ ਸੀ ਯੂਪੀ ਵਾਲੇ।
ਹਾਂਜੀ।
ਅੱਜ ਉਹ ਦਿੱਲੀ 'ਚ ਖੜੀ ਹੈ। ਇਸੇ ਘੋੜੀ ਦੀ ਮੇਰੇ ਘਰੇ ਜੰਮੀ ਵਛੇਰੀ ਨੁਕਰੀ, ਛਿਆਹਠ ਇੰਚ ਹਾਈਟ ਹੈ ਉਹਦੀ।
ਅੱਛਾ ਬਾਈ, ਹੁਣ
ਹਾਂਜੀ ਬਾਈ।
ਉਹਦੀਆਂ ਵੀ ਫੋਟੋਆਂ ਦੇ ਦਾਂਗੇ ਤੁਹਾਨੂੰ ਫੋਟੋ।
ਉਹਦੀ ਕਿੰਨੀ ਉਮਰ ਆ ਬਾਈ ਬੱਚੀ ਦੀ ਹੁਣ ਇਸ ਟਾਈਮ?
ਉਹ ਚਾਰ ਦੰਦ ਲੱਗਣ ਦੇ ਲਗਭਗ ਹੋਊ ਬਾਈ।
ਛਿਆਹਠ ਇੰਚ ਆ ਬਾਈ ਅਜੇ।
ਹਾਂਜੀ।
ਮੈਂ ਪੰਜਾਹ ਰਹੇ, ਇਹ ਨਹੀਂ ਪਤਾ ਵੀ <clears throat> ਸੂਆ ਦੇ ਕੇ ਘੋੜੀ ਇੱਕ ਅੱਧਾ ਇੰਚ ਕੱਦ ਖੋਲ ਜਾਂਦੀ ਆ ਬਾਈ, ਹਨਾ?
ਇੱਕ ਅੱਧਾ ਇੰਚ। ਹਾਂਜੀ ਹਾਂਜੀ ਬਾਈ।
ਠੀਕ ਆ ਲੈ ਮਿੱਤਰੋ, ਮੈਂ ਤੁਹਾਨੂੰ ਘੋੜਾ ਦਿਖਾਤਾ। ਘੋੜਾ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਇੱਕ ਮਾਰਵਾੜੀ ਜੋੜਾ ਫੋਰ ਸੇਲ ਵੀ ਆ, ਬਾਈ ਨੂੰ ਫੋਨ ਕਰ ਲਿਓ ਜਿਸ ਕਿਸੇ ਵੀਰ ਨੂੰ ਚੰਗਾ ਲੱਗਿਆ। ਬਾਈ ਜੀ ਬਹੁਤ ਬਹੁਤ ਧੰਨਵਾਦ ਭਰਾਵਾਂ ਦਾ,
ਠੀਕ ਹੈ ਬਾਈ, ਤੁਹਾਡਾ ਵੀ ਆਈ ਇੱਥੇ ਆਉਣ।
ਤੁਹਾਡਾ ਵੀ ਬਾਈ ਜੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
Thank you ਵੀਰੇ ਜੀ।
Thank you.